ਜਲੰਧਰ ਦਿਹਾਤੀ ਪੁਲਿਸ ਦਾ ਅੱਜ ਸਵੇਰੇ ਸ਼ਾਹਕੋਟ ਵਿੱਚ ਦੋ ਬਦਮਾਸ਼ਾਂ ਨਾਲ ਮੁਕਾਬਲਾ ਹੋਇਆ। ਇਹ ਪੂਰੀ ਘਟਨਾ ਸ਼ਾਹਕੋਟ ਦੇ ਕੋਟਲੀ ਗਾਜਰਾ ਰੇਲਵੇ ਥਾਣਾ ਖੇਤਰ ਵਿੱਚ ਪੁਲਿਸ ਪਾਰਟੀ ਅਤੇ ਦੋ ਗੈਂਗਸਟਰਾਂ ਵਿਚਕਾਰ ਵਾਪਰੀ। ਇਹ ਮੁਕਾਬਲਾ ਉਸ ਸਮੇਂ ਹੋਇਆ ਜਦੋਂ ਦੋਵੇਂ ਦੋਸ਼ੀ ਰੇਲਵੇ ਸਟੇਸ਼ਨ ਨੂੰ ਜਾਣ ਵਾਲੀ ਸੜਕ 'ਤੇ ਨਸ਼ੇਲੇ ਪਦਾਰਥਾਂ ਦੀ ਸਪਲਾਈ ਕਰ ਰਹੇ ਸਨ। ਦੋਵਾਂ ਗੈਂਗਸਟਰਾਂ ਵਿਰੁੱਧ ਨਸ਼ੀਲੇ ਪਦਾਰਥਾਂ ਦੀ ਤਸਕਰੀ ਸਮੇਤ ਕਈ ਗੰਭੀਰ ਮਾਮਲੇ ਦਰਜ ਹਨ। ਪੁਲਿਸ ਅਨੁਸਾਰ ਪੁਲਿਸ ਨੇ ਸ਼ਾਹਕੋਟ ਫਾਟਕ ਪੁਲ ਦੇ ਹੇਠਾਂ ਦੋਵਾਂ ਸ਼ੱਕੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਿਸ ਤੇ ਉਹਨਾਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਜਵਾਬੀ ਕਾਰਵਾਈ ਵਿੱਚ ਦੋਵੇਂ ਦੋਸ਼ੀ ਗੋਲੀਆਂ ਨਾਲ ਜ਼ਖਮੀ ਹੋ ਗਏ ਪੁਲਿਸ ਨੇ ਦੋਵਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਤੋਂ ਹਥਿਆਰ ਅਤੇ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਫਿਲਹਾਲ ਦੋਵਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਭੇਜਿਆ ਗਿਆ ਹੈ ਘਟਨਾ ਤੋਂ ਤੁਰੰਤ ਬਾਅਦ ਜਦੋਂ ਮਾਮਲੇ ਦੀ ਜਾਣਕਾਰੀ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਤਾਂ ਐਸਐਸਪੀ ਹਰਵਿੰਦਰ ਸਿੰਘ ਵਿਰਕ ਅਤੇ ਹੋਰ ਉੱਚ ਅਧਿਕਾਰੀ ਜਲਦੀ ਹੀ ਮੌਕੇ ਤੇ ਪਹੁੰਚਣਗੇ ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆ ਵਿਰੁੱਧ ਪਹਿਲਾਂ ਹੀ ਕਈ ਅਪਰਾਧਿਕ ਮਾਮਲੇ ਦਰਜ ਹਨ ਕੈਮਰਾਮੈਨ ਪਵਨ ਪਨੋਟ ਨਾਲ ਸ਼ਾਹਕੋਟ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਅੱਜ ਥਾਣਾ ਸ਼ਾਹਕੋਟ ਦੀ ਪੁਲਿਸ ਦੇ ਵਿੱਚ ਜਿਹੜੀ ਹੈਗੀ ਇਨਫੋਰਮੇਸ਼ਨ ਹੋਈ ਸੀ ਸਾਡੇ ਇੰਚਾਰਜ ਚੌਕੀ ਤਲਵੰਡੀ ਸਿੰਘੇੜਾ ਵੱਲੋਂ ਉਹਨੂੰ ਕੋਈ ਬਾਹਰ ਗਸ਼ਤੇ ਜਿੱਤ ਉਹਨੇ ਦੇਖਿਆ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਨੇ ਮੋਟਰਸਾਈਕਲ ਦੇ ਉੱਪਰ ਸ਼ੱਕੀ ਜਿਹੜੇ ਨੌਜਵਾਨ ਲੱਗਦੇ ਸੀ ਉਹ ਕੋਲੋਂ ਗੁਜ਼ਰੇ ਤਾਂ ਉਹਨੇ ਜਿਹੜੀ ਇਨਫੋਰਮੇਸ਼ਨ ਸੀ ਆਪਣੇ ਜਿਹੜੇ ਥਾਣਾ ਸ਼ਾਹਕੋਟ ਦੇ ਐਸ ਐਚ ਓ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਿਸ ਦੇ ਉੱਤੇ ਫੌਰੀ ਕਾਰਵਾਈ ਕਰਦੇ ਹੋਏ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਜਿਹੜੀਆਂ ਟੀਮਜ਼ ਇਕੱਠਿਤ ਕੀਤੀਆਂ ਗਈਆਂ ਜਿਨ੍ਹਾਂ ਦੇ ਵਿੱਚ ਇੱਕ ਖੁਦ ਉਹਨਾਂ ਦੀ ਪਾਰਟੀ ਬਣੀ ਜਿਸ ਦੇ ਨਾਲ ਉਹਨਾਂ ਨਾਲ ਤਿੰਨ ਮੁਲਾਜ਼ਮ ਐਂਡ ਪਲੱਸ ਇੱਕ ਚੌਕੀਨ ਚਾਰਜ ਮਲਸੀਆਂ ਦੀ ਜਿਹੜੀ ਟੀਮ ਹੈ ਆਪਣੇ ਐਸਆਈ ਬੁੱਟਾ ਕੋਸੀ ਉਹਦੇ ਵਿੱਚ ਐਂਡ ਇੱਕ ਆਪਣੇ ਜਿਹੜਾ ਅੰਚਾਰਜ ਮਲਸੀਆਂ ਇਹ ਤਿੰਨੇ ਟੀਮ ਲੈ ਕੇ ਏਰੀਆ ਦੇ ਵਿੱਚ ਸ਼ੱਕੀ ਪਰਸ਼ਾਨ ਦੀ ਤਲਾਸ਼ ਦੇ ਵਿੱਚ ਨਿਕਲੇ ਤਾਂ ਇਹ ਇਨਫੋਰਮੇਸ਼ਨ ਇਹਨਾਂ ਨੂੰ ਕਰੀਬ 9:00 ਵਜੇ ਮਿਲਦੀ ਆ ਤਾਂ ਇਹ ਏਰੀਆ ਦੇ ਵਿੱਚ ਇਹਨਾਂ ਨੇ ਇਮੀਡੀਏਟਲੀ ਸਾਰੀ ਮੂਵਮੈਂਟ ਕੀਤੀ ਐਂਡ ਆਪਣੇ ਸੀਨੀਅਰ ਅਫੀਸਰਜ਼ ਨੂੰ ਡੀਐਸਪੀ ਓਂਕਾਰ ਸਿੰਘ ਬਰਾੜ ਜਿਹੜੇ ਡੀਐਸਪੀ ਸ਼ਾਕੋਟ ਸਬ ਡਿਵੀਜ਼ਨ ਹੈ ਉਹਨਾਂ ਨੂੰ ਇਨਫੋਰਮ ਕੀਤਾ ਐਸਪੀ ਡਿਟੈਕਟਿਵ ਸਾਡੇ ਮਿਸਟਰ ਸਰਵਜੀਤ ਰਾਏ ਨੂੰ ਇਨਫੋਰਮ ਕੀਤਾ ਐਂਡ ਇਹ ਸਾਰੀ ਤਲਾਸ਼ ਦੇ ਵਿੱਚ ਸੀ ਤਾਂ 9:00 ਕ 6:00 ਵਜੇ ਦੇ ਕਰੀਬ ਜਦੋਂ ਇਸ ਏਰੀਆ ਦੇ ਵਿੱਚ ਆਉਂਦੇ ਆ ਤਾਂ ਇੱਥੇ ਇੱਕ ਹੋਰ ਪੁਲਿਸ ਪਾਰਟੀ ਤਲਾਸ਼ ਦੇ ਵਿੱਚ ਜਿਹੜਾ 6:30 ਵਜੇ ਇਹਨਾਂ ਦਾ ਜਿਹੜਾ ਹੈਗਾ ਕੋਟਲੀ ਗੁਜਰਾ ਅੰਡਰ ਬ੍ਰਿਜ ਜਿਹੜਾ ਰੇਲਵੇ ਅੰਡਰ ਬ੍ਰਿਜ ਹੈ ਉਹਦੇ ਨੇੜੇ ਬਾਜਵਾ ਕਲਾ ਸਾਈਡ ਤੋਂ ਜਿਹੜੇ ਮੋਟਰਸਾਈਕਲ ਤੇ ਦੋ ਨੌਜਵਾਨ ਨਾਲ ਟਕਰਾਉ ਉਹ ਤਾਂ ਇਨਸਪੈਕਟਰ ਐਸ ਐਚਓ ਬਲਵਿੰਦਰ ਸਿੰਘ ਸ਼ਾਹਕੋਟ ਜਿਹੜੇ ਹੈਗੇ ਆ ਇਹਨਾਂ ਦੀ ਗੱਡੀ ਅੱਗੇ ਸੀ ਤਾਂ ਇਹਨਾਂ ਨੇ ਜਦੋਂ ਰੋਕਣ ਵਾਸਤੇ ਕੋਸ਼ਿਸ਼ ਕੀਤੀ ਤਾਂ ਜਿਹੜੇ ਸ਼ੱਕੀ ਪੁਰਸ਼ ਸੀ ਉਹਨਾਂ ਦੇ ਵੱਲੋਂ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਫਾਈਲ ਕੀਤੀ ਗਈ ਮਾਰ ਦੇਣ ਦੀ ਨੀਤ ਦੇ ਨਾਲ ਇਹਨਾਂ ਨੇ ਪੁਲਿਸ ਪਾਰਟੀ ਦੇ ਵਿਰੁੱਧ ਫਾਈਲ ਕੀਤਾ ਬਟ ਇਹਨਾਂ ਨੇ ਆਪਣਾ ਜਿਹੜਾ ਬਚਾਅ ਕੀਤਾ ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਜਿਹੜੀ ਫਾਇਰਿੰਗ ਕੀਤੀ ਗਈ ਤਾਂ ਉਹਦੇ ਵਿੱਚ ਜਿਹੜੇ ਦੋਨੇ ਸਸਪੈਕਟ ਪਰਸਨ ਸ਼ੱਕੀ ਕੁਰਸੀ ਉਹਨਾਂ ਤੇ ਜਿਹੜੀ ਹੈਗੀ ਹੈ ਇੰਜਰਡ ਹੋਏ ਇੱਕ ਦੀ ਜਿਹੜੀ ਸੱਜੀ ਲੱਤ ਦੇ ਵਿੱਚ ਫਾਇਰ ਦੇ ਵਿੱਚ ਗੋਲੀ ਲੱਗੀ ਹੈ ਇੱਕ ਦੀ ਖੱਬੀ ਲੱਤ ਦੇ ਵਿੱਚ ਜਿਹੜੀ ਗੋਲੀ ਲੱਗੀ ਜਿੰਨਾਂ ਦਾ ਨਾਮ ਪਤਾ ਪੁੱਛਿਆ ਗਿਆ ਇੱਕ ਦਾ ਜਿਹੜਾ ਹੈਗਾ ਨਾਮ ਅਜੀਤ ਜਿਹੜਾ ਹੈਗਾ ਉਰਫ ਪਾਪਾ ਤੇ ਦੂਸਰਾ ਜਿਹੜਾ ਲਖਵਿੰਦਰ ਖੰਨਾ ਥਾਣਾ ਲੋਈਆਂ ਦਾ ਰਹਿਣ ਵਾਲਾ ਜਿਹੜਾ ਅਜੀਬ ਆਪਾ ਜਿਹੜਾ ਹੈਗਾ ਨੂਰਵਾਲ ਏਰੀਆ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੰਦੋੜਾ ਕਲਾ ਪਿੰਡ ਪੱਲੋਕੀ ਨੇ ਰਹਿਣਾ ਨਾ ਇਹਨਾਂ ਨੂੰ ਔਕੇ ਦੇ ਉੱਤੇ ਗ੍ਰਿਫਤਾਰ ਕੀਤਾ ਇਹਨਾਂ ਤੋਂ ਜਿਹੜੀ ਹੈਗੀ ਆ ਪਲੱਸ ਨਾਲ ਮਸ਼ੀਨੀਆਂ ਗੋਲੀਆਂ ਜਿਹੜੀਆਂ ਨੇ ਉਹ ਮਿਲੀਆਂ ਅਜੀਬ ਆਪਾ ਨੂੰ 65 ਆਪਾਂ 45 ਨਸ਼ੀਲੀਆਂ ਗੋਲੀਆਂ ਮਿਲੀਆਂ ਐਂਡ ਜਿਹੜਾ ਦੂਸਰਾ ਹੈਗਾ ਲਖਵਿੰਦਰ ਲਖਾ ਉਸ ਤੋਂ ਜਿਹੜੀਆਂ 65 ਨਸ਼ੀਲੀਆਂ ਗੋਲੀਆਂ ਐਂਡ ਪਲੱਸ ਦੋਨੋਂ ਤੋਂ ਜਿਹੜੇ ਹੈਗੇ ਨੇ 32 ਗੋੜ ਤੇ ਜਿਹੜੇ ਪਿਸਟਲ ਹੈਗੇ ਨੇ ਉਹ ਰਖਾ ਪਰ ਹੋਏ ਜੋ ਜਨਤੇ ਵਿੱਚ 32 ਮੋਰ ਦੇ ਪਿਸਟਲ ਪਲਸ ਲਾਈਫ ਕਾਰਟਿਜ ਦੇ ਉਹ ਅਸੀਂ ਕਾਰਵਾਈ ਅੱਗੇ ਕਰ ਰਹੇ ਆ ਇਹਨਾਂ ਨੂੰ ਜਿਹੜਾ ਸਿਵਲ ਹੌਸਪੀਟਲ ਨੂੰ ਮੋਟਰ ਸ਼ਿਫਟ ਕੀਤਾ ਉਹਦੇ ਐਡਮਿਟ ਕਰਾਇਆ ਐਂਡ ਜਿਹੜੀ ਮੌਕੇ ਦੇ ਉੱਪਰ ਆ ਕੇ ਸਾਰੀ ਜਿਹੜੀ ਸਾਡੀਆਂ ਟੀਮਸ ਆਈਆਂ ਬਾਕੀ ਹੋਰ ਜੇ ਇਹਨਾਂ ਦੇ ਨਾਲ ਕੌਣ ਸੀ ਅੱਗੇ ਪਿਛੋ ਕਿੱਥੋਂ ਆ ਰਹੇ ਸੀ ਕੀ ਵਾਰਦਾਤ ਨੂੰ ਇਹਨਾਂ ਨੇ ਇਜਾਮ ਦੇਣਾ ਸੀ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਐਸਪੀ ਡੀ ਸਾਡੇ ਸਰਜੀਤ ਰਾਏ ਇਹਨਾਂ ਦੀ ਅਗਵਾਈ ਦੇ ਵਿੱਚ ਤੇ ਡੀਐਸਪੀ ਸ਼ਾਹਕੋਟ ਇਹਨਾਂ ਦੀ ਅਗਵਾਈ ਦੇ ਵਿੱਚ ਏਰੀਆ ਸਰਚ ਵੀ ਕੀਤਾ ਜਾ ਰਿਹਾ ਹੈ ਈਮਾ ਜਿਹੜੀ ਹੈ ਕਰ ਲਗ ਲਗ ਜਿਹੜਾ ਏਰੀਆ ਦੇ ਵਿੱਚ ਅਸੀਂ ਭਲਾਈ ਜਾਂਦੇ ਇਹਨਾਂ ਦੇ ਉੱਪਰ ਜਿਹੜੇ ਜਿੰਨੀ ਕੁ ਮੁੱਢਲੀ ਪੁੱਛ ਗਏ ਸੀ ਕਿਉਂਕਿ ਅਸੀਂ ਰੀਸੈਂਟ ਇਹਨਾਂ ਨੂੰ ਐਡਮਿਟ ਕਰਾਇਆ ਪਰ ਜਦੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਤਾਂ ਇਹਨਾਂ ਦੇ ਉੱਪਰ ਫਰੋਤੀ ਮੰਗਣ ਦੇ ਕੇਸ ਦਰਜ ਹੈਗੇ ਹੈਂਡਪਲਾਸਿਕ ਸਟਾਕਸ ਐਕਸਟਰਸ਼ਨ ਦੇ ਨਾਲ ਅਟੈਂਪਟ ਟੂ ਮਰਡਰ ਜਾਂ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਕੇਸ ਹੈਗੇ ਨੇ ਹੀ ਵੀ ਕੇਸਾਂ ਦੇ ਵਿੱਚ ਜਿਹੜੇ ਦੋਸ਼ੀ ਨੇ ਵਾਟੜ ਹੈਗੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੋਸ਼ ਜਿਹੜੇ ਹੈਂਡਲਰ ਹੈਗੇ ਆ ਜਿਨ੍ਹਾਂ ਦੇ ਕਹਿਣ ਦੇ ਉੱਪਰ ਇਹ ਲੋਕਾਂ ਨੂੰ ਡਰਾ ਦੇ ਕੇ ਭਟਾਉਂਦੇ ਆ ਜਾਂ ਗੋਲੀਆਂ ਚਲਾ ਉਹ ਅਮਰੀਕਾ ਦੇ ਵਿੱਚ ਦੇ ਯੂਕੇ ਦੇ ਵਿੱਚ ਜਿਹੜੇ ਬੈਠੇ ਹੈਗੇ ਜੀ ਯੂਕੇ ਦੇ ਵਿੱਚ ਯੂਕੇ ਦਾ ਦਾਜ ਹੋਗਾ ਜਿਹੜਾ ਹੈ ਕਿ ਉਹ ਪੁਤੀਵਾਲ ਪਿੰਡ ਤੋਂ ਹੈਗਾ ਉਹ ਬੈਠਾ ਹੈਗਾ ਇੱਕ ਜਿਹੜਾ ਜਰਮਨ ਜੀਤ ਹੈਗਾ ਇੱਕ ਨਵਦੀਪ ਘਾਲਾ ਜਿਹੜਾ ਹੈਗਾ ਯੂਕੇ ਦੇ ਵਿੱਚ ਇਹ ਜਿਹੜੇ ਤਿੰਨ ਫਿਗਰ ਆਊਟ ਹੋਏ ਨੇ ਜੋ ਇਹਨਾਂ ਨੂੰ ਦੱਸੇ ਉਹਨਾਂ ਦੇ ਬੰਦੇ ਹੈਗੇ ਬਾਕੀ ਇਹਨਾਂ ਦੇ ਐਕਸਟਰਸ਼ਨ ਦੇ ਜਿਹੜੇ ਰੈਂਸਮ ਕਾਲ ਕਰਦੇ ਜਾਂ ਜਿਹੜੇ ਗੋਲੀਆਂ ਚਲਾਉਂਦੇ ਜਿਹੜੇ ਤਿੰਨ ਕੇਸਿਸ ਸਾਡੇ ਲੋਈਆ ਥਾਣੇ ਦੇ ਵਿੱਚ ਵੀ ਨੇ ਉਹਨਾਂ ਦੇ ਵਿੱਚ ਵੀ ਵਾਂਟਡ ਦੇ ਹਨ ਛੋਟੇ ਏਰੀਏ ਦੇ ਵਿੱਚ ਵੀ ਇਹਨਾਂ ਦੇ ਜੋ ਕੇਸ ਦਰਜ ਹੈਗੇ ਨੇ ਉਹਨਾਂ ਦੇ ਵਿੱਚ ਵੀ ਇਹ ਵਾਂਟਡ ਹੈਗੇ ਠੀਕ ਇਹ ਏਰੀਏ ਚ ਪਹਿਲਾਂ